ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਇੱਕ ਅੱਜ ਹੁਣ ਪੰਜਾਬੀ ਲੋਕ ਗੀਤ ਲੈ ਕੇ ਤੁਹਾਡੇ ਰੂਬਰੂ ਹੋਈ ਹਾਂ। ਇਹ ਬਹੁਤ ਸੋਹਣਾ ਪੰਜਾਬੀ ਲੋਕ ਗੀਤ ਹੈ ਤੇ ਆਓ ਹੁਣ ਆਪਾਂ ਰਲ ਮਿਲ ਕੇ ਇਸ ਪੰਜਾਬੀ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ। ਕਿੱਥੇ ਗਿਆ ਸੀ ਮਮੋਲਾ ਬਣ ਕੇ, ਮਮੋਲਾ ਬਣ ਕੇ, ਵੇ ਕਿੱਥੋਂ ਤੈਨੂੰ ਨਜ਼ਰ ਲੱਗੀ ਆ ਮੁੰਡਿਆ ਸਾਧੂ ਵੇ, ਕਿੱਥੋਂ ਤੈਨੂੰ ਨਜ਼ਰ ਲੱਗੀ। ਸਹੁਰੀਂ ਗਿਆ ਸੀ ਮਮੋਲਾ ਬਣ ਕੇ, ਮਮੋਲਾ ਬਣ ਕੇ, ਤੇ ਸਾਲੀਆਂ ਦੀ ਨਜ਼ਰ ਲੱਗੀ। ਕੁੜੀਏ ਤਾਰੋ ਨੀ ਸਾਲੀਆਂ ਦੀ ਨਜ਼ਰ ਲੱਗੀ। ਮਿਰਚਾਂ ਵਾਰ ਕੇ ਭੜੋਲੇ ਵਿੱਚ ਪਾਵਾਂ, ਚੁੱਲ੍ਹੇ ਦੇ ਵਿੱਚ ਪਾਵਾਂ, ਵੇ ਕਿਸੇ ਕੋਲੇ ਗੱਲ ਨਾ ਕਰੀਂ ਮੁੰਡਿਆ ਸਾਧੂ ਵੇ, ਕਿਸੇ ਕੋਲੇ ਗੱਲ ਨਾ ਕਰੀਂ। ਬੋਤਾ ਬੰਨ੍ਹ ਦੇ ਬੋਹੜ ਦੀ ਛਾਵੇਂ, ਬੋਹੜ ਦੀ ਛਾਵੇਂ, ਵੇ ਆ ਜਾ ਆਪਾਂ ਤਾਸ਼ ਖੇਡੀਏ ਮੁੰਡਿਆ ਤਾਰੂ ਵੇ, ਆਪਾਂ ਦੋਵੇਂ ਤਾਸ਼ ਖੇਡੀਏ। ਤੈਨੂੰ ਤਾਸ਼ ਖੇਡਣੀ ਨਾ ਆਈ, ਤੈਨੂੰ ਤਾਸ਼ ਖੇਡਣੀ ਨਾ ਆਵੇ, ਖੇਡਣੀ ਨਾ ਆਵੇ, ਵੇ ਸੱਥ ਵਿੱਚੋਂ ਹਾਰ ਗਿਆ ਮੁੰਡਿਆ ਸਾਧੂ ਵੇ, ਸੱਥ ਵਿੱਚੋਂ ਹਾਰ ਗਿਆ। ਤੂੰ ਹਾਰਿਆ ਸ਼ਰਮ ਮੈਨੂੰ ਆਈ, ਸ਼ਰਮ ਮੈਨੂੰ ਆਈ, ਵੇ ਕਿਸੇ ਨੂੰ ਨਾ ਸੱਚ ਦੱਸਦੀ ਮੁੰਡਿਆ ਸਾਧੂ ਵੇ, ਕਿਸੇ ਨੂੰ ਨਾ ਸੱਚ ਦੱਸਦੀ। ਤਾਰੋ ਮਰ ਗਈ ਗੰਢੇ ਦੀ ਛਿੱਲ ਖਾ ਕੇ, ਗੰਢੇ ਦੀ ਛਿੱਲ ਖਾ ਕੇ, ਕਿ ਹਾਲੀਆਂ ਨੂੰ ਖ਼ਬਰ ਕਰੋ ਮੁੰਡਿਆ ਸਾਧੂ ਵੇ, ਹਾਲੀਆਂ ਨੂੰ ਖ਼ਬਰ ਕਰੋ।
ਹਲ ਵਾਹੁੰਦਿਆਂ ਨੇ ਸੁੱਟੀ ਈ ਪਰਾਣੀ, ਵੇ ਸੁੱਟੀ ਆ ਪਰਾਣੀ, ਵੇ ਤਾਰੋ ਨੂੰ ਲੈ ਗਏ ਚੱਕ ਕੇ। ਮੁੰਡਿਆ ਸਾਧੂ ਵੇ ਤਾਰੋ ਨੂੰ ਲੈ ਗਏ ਚੱਕ ਕੇ। ਮੈਨੂੰ ਰੋਂਦੇ ਨੇ ਛੋਟੇ ਵੀਰੇ, ਅੰਮਾਂ ਦੇ ਜਾਏ, ਵੇ ਜਿਨ੍ਹਾਂ ਦੀ ਮੈਂ ਭੈਣ ਲੱਗਾ। ਮੁੰਡਿਆ ਸਾਧੂ ਵੇ ਜਿਨ੍ਹਾਂ ਦੀ ਮੈਂ ਭੈਣ ਲੱਗਾ। ਬਹੁਤਾ ਰੋਣ ਚਾਚੀਆਂ ਤਾਈਆਂ, ਭੈਣਾਂ ਭਰਜਾਈਆਂ, ਵੇ ਜਿਨ੍ਹਾਂ ਦੀ ਮੈਂ ਧੀ ਲੱਗਦੀ। ਮੁੰਡਿਆ ਸਾਧੂ ਵੇ ਜਿਨ੍ਹਾਂ ਦੀ ਮੈਂ ਧੀ ਲੱਗਦੀ। ਮੈਨੂੰ ਰੋਣ ਅੰਮਾਂ ਦੀਆਂ ਜਾਈਆਂ, ਅੰਮਾਂ ਦੀਆਂ ਜਾਈਆਂ, ਵੇ ਜਿਨ੍ਹਾਂ ਦੀ ਮੈਂ ਭੈਣ ਲੱਗਦੀ। ਮੁੰਡਿਆ ਸਾਧੂ ਵੇ ਜਿਨ੍ਹਾਂ ਦੀ ਮੈਂ ਭੈਣ ਲੱਗਦੀ। ਕਿੱਥੇ ਚੱਲਿਆ ਮਮੋਲਾ ਬਣ ਕੇ, ਮਮੋਲਾ ਬਣ ਕੇ, ਵੇ ਕਿੱਥੋਂ ਤੈਨੂੰ ਨਜ਼ਰ ਲੱਗੀ। ਮੁੰਡਿਆ ਸਾਧੂ ਵੇ ਕਿੱਥੋਂ ਤੈਨੂੰ ਨਜ਼ਰ ਲੱਗੀ। ਸਹੁਰੀਂ ਗਿਆ ਸੀ ਮਮੋਲਾ ਬਣ ਕੇ, ਮਮੋਲਾ ਬਣ ਕੇ, ਨੀ ਸਾਲੀਆਂ ਦੀ ਨਜ਼ਰ ਲੱਗੀ। ਕੁੜੀਏ ਤਾਰੋ ਨੀ ਸਾਲੀਆਂ ਦੀ ਨਜ਼ਰ ਲੱਗੀ। ਮਿਰਚਾਂ ਵਾਰ ਕੇ ਚੁੱਲ੍ਹੇ ਦੇ ਵਿੱਚ ਪਾਵਾਂ, ਚੁੱਲ੍ਹੇ ਦੇ ਵਿੱਚ ਪਾਵਾਂ, ਵੇ ਕਿਸੇ ਕੋਲੇ ਗੱਲ ਨਾ ਕਰੀਂ। ਮੁੰਡਿਆ ਸਾਧੂ ਵੇ ਕਿਸੇ ਕੋਲੇ ਗੱਲ ਨਾ ਕਰੀਂ। ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ ਤੇ ਤੁਸੀਂ ਹੁਣ ਗਾਓ ਤੇ ਖੁਸ਼ੀ ਮਨਾਓ ਤੇ ਮੈਨੂੰ ਦਿਓ ਆਗਿਆ ਤੇ ਖੁਸ਼ ਰਹੋ, ਖੁਸ਼ਹਾਲ ਰਹੋ ਤੇ ਹਰੇ ਹਰੇ ਰੁੱਖਾਂ ਦੇ ਦਰਸ਼ਨ ਕਰੋ, ਕਿਉਂਕਿ ਮੈਂ ਵੀ ਇੱਕ ਘਰੇਲੂ ਹਾਂ ਤੇ ਮੇਰਾ ਵੀ ਕੰਮ ਹੈ। ਵੇਖ ਲਓ, ਸਾਰਾ ਕਾਰੋਬਾਰ ਹੁੰਦਾ ਹੈ ਘਰ ਦਾ, ਸਾਰਾ ਕੰਮ ਕਰਦੀ ਹਾਂ ਤੇ ਫਿਰ ਤੁਹਾਨੂੰ ਵੀਡੀਓ ਵੀ ਅਪਲੋਡ ਜ਼ਰੂਰ ਕਰਦੀ ਹਾਂ।
ਵੀ ਕਈ ਵਾਰਾਂ ਜੇ ਸਰੀਰ ਢਿੱਲਾ ਮੱਠਾ ਪੈ ਜੇ ਤਾਂ ਰਹਿ ਵੀ ਜਾਂਦੀ ਹੈ। ਮੈਂ ਤੁਹਾਡੇ ਤੋਂ ਉਸ ਪਿੱਛੇ ਮਾਫੀ ਮੰਗਦੀ ਹਾਂ, ਪਰ ਨਹੀਂ, ਮੇਰਾ ਘਰ ਦਾ ਕੰਮ ਵੀ ਬਹੁਤ ਹੁੰਦਾ ਹੈ ਅਤੇ ਮੇਰਾ ਪੋਤਰਾ ਪੋਤਰੀ ਹੈ, ਮੈਂ ਉਹਨਾਂ ਨੂੰ ਖਿਡਾਉਂਦੀ ਹਾਂ। ਮੈਨੂੰ ਸਾਰਿਆਂ ਨੇ ਪਹਿਲਾਂ ਪਹਿਲਾਂ ਕਮੈਂਟ ਕੀਤੇ ਸੀ ਵੀ ਮਾਤਾ, ਪੋਤਰੇ ਪੋਤਰੀਆਂ ਖਿਡਾਇਆ ਕਰ ਅਤੇ ਉਹਨਾਂ ਦੀ ਜ਼ਬਾਨ ਸੁਲੱਖਣੀ ਹੋਈ। ਵਾਹਿਗੁਰੂ ਨੇ ਮੈਨੂੰ ਪੋਤਰਾ ਵੀ ਦਿੱਤਾ, ਪੋਤਰੀ ਵੀ ਦਿੱਤੀ ਅਤੇ ਅਸੀਂ ਖੁਸ਼ ਹਾਂ। ਅਤੇ ਤੁਸੀਂ ਵੀ ਪੋਤਰੇ ਪੋਤਰੀਆਂ ਖਿਡਾਓ ਅਤੇ ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ। ਅਤੇ ਕੱਲ੍ਹ ਨੂੰ ਆਪਾਂ ਫਿਰ ਮਿਲਦੇ ਹਾਂ। ਮੇਰੀ ਵੀਡੀਓ ਵੇਖਣ ਦੇ ਧੰਨਵਾਦ ਜੀ।